ਜੀਪੀਸੀ ਨੇ ਆਪਣੇ ਪ੍ਰਧਾਨਗੀ ਦੀ ਚੋਣ ਰੱਖੀ ਹੈ। ਇਹ ਹਰਾਮ ਦੀ ਚੋਣ ਹੈ। ਇਹਦੇ ਵਿੱਚ ਸੰਗਤ ਦਾ ਮਤ ਕਿਤੇ ਨਹੀਂ ਸਾਨੂੰ ਦਿਖਦਾ ਹੈਗਾ। ਇਹ ਹਰਾਮ ਚੋਣ ਜਿਹੜਾ ਹੋ ਰਿਹਾ ਹੈ, ਇਹਦੇ ਵਿੱਚ ਜਿਹੜਾ ਜਨਰਲ ਇਲੈਕਸ਼ਨ ਹਾਊਸ ਦਾ ਸੀ, ਉਹ ਪੰਜਾਬ ਸਰਕਾਰ, ਭਾਰਤ ਦੀ ਸਰਕਾਰ ਨੇ, ਹੋਮ ਮਿਨਿਸਟਰੀ ਨੇ ਰੱਦ ਕੀਤੇ ਹੈ। ਇਹਦੇ ਵਿੱਚ ਜਿਹੜੇ ਚੋਣ ਹੋਣੇ ਚਾਹੀਦੇ ਸੀ, ਉਹਦੀਆਂ ਵੋਟਾਂ ਦੋ ਹਜ਼ਾਰ ਤੇਈ 'ਚ ਸ਼ੁਰੂ ਕੀਤੀਆਂ। ਉਦੋਂ ਪੰਜਾਬ ਸਰਕਾਰ ਨੇ, ਉਹਨਾਂ ਕੋਲੇ ਪਟਵਾਰੀ ਵੀ ਨਹੀਂ ਸੀਗੇ, ਉਹ ਵੋਟਾਂ ਵੀ ਨਹੀਂ ਸੀ ਬਣਾਉਂਦੇ। ਚੌਵੀ 'ਚ ਚਲੇ ਗਿਆ, ਪੱਚੀ ਤੱਕ ਜਾ ਕੇ ਖਤਮ ਹੋਇਆ ਹੈਗਾ। ਤੁਸੀਂ ਦੱਸੋ, ਜਦ ਵਿਧਾਨ ਸਭਾ ਤੇ ਲੋਕ ਸਭਾ ਦੇ ਜਿਹੜੇ ਵੋਟਰ ਲਿਸਟ ਬਣਨੇ ਆ, ਛੇਤੀ ਤੋਂ ਛੇਤੀ ਐਲਬੀਓ ਲਾ ਕੇ ਘਰਾਂ 'ਚ ਜਾ ਕੇ ਬਣਦੇ ਆ, ਪਰ ਗੁਰੂ ਘਰ ਦੇ ਵੋਟਾਂ ਤਿੰਨ ਸਾਲ 'ਚ ਪੂਰੀਆਂ ਨਹੀਂ ਹੋਈਆਂ। ਇਹ ਭਗਵੰਤ ਮਾਨ ਦੀ ਚਾਲ ਹੈ, ਇਹ ਅਮਿਤ ਸ਼ਾਹ ਦੀ ਚਾਲ ਹੈ, ਨਰਿੰਦਰ ਮੋਦੀ ਦੀ ਚਾਲ ਹੈ ਤੇ ਐਸਜੀਪੀਸੀ ਦੀ ਇਹਦੇ ਵਿੱਚ ਸਹਿਮਤੀ ਹੈਗੀ ਹੈ। ਜੇ ਇਹ ਜੇ ਹੁਣ ਜੇ ਆਪਣੀ ਚੋਣ ਨਾ ਹੋਵੇ ਤਾਂ ਫਿਰ ਲਿਫਾਫਿਆਂ ਚੋਂ ਪ੍ਰਧਾਨ ਅਹੁਦੇਦਾਰ ਨਿਕਲਦੇ ਆ, ਜੋ ਕਿ ਹੁਣ ਅਸੀਂ ਸਮਝਦੇ ਹਾਂ ਇਹ ਹਰਾਮਖੋਰ ਇਹ ਚੋਣ ਤੇ ਬੰਦੇ ਤੇ ਹਾਊਸ ਬਣਿਆ ਹੋਇਆ। ਸੰਗਤ ਕੋਲੇ ਜਾ ਕੇ ਆਪਣਾ ਫਤਵਾ ਲਵੇ, ਉੱਥੋਂ ਇਜਾਜ਼ਤ ਲੈ ਕੇ ਆਪਣੇ ਪ੍ਰਧਾਨ ਚੁਣਨ। ਜਿਹੜਾ ਉੱਥੋਂ ਜਿੱਤੂਗਾ, ਉਹਦੇ ਪਿੱਛੇ ਸਾਰਾ ਪੰਥ ਖੜਾ ਹੋਊਗਾ। ਪੰਥਕ ਏਕਾ ਵੀ ਸੰਗਤ ਦੇ ਇਸ਼ਾਰੇ ਦੇ ਉੱਤੇ ਹੋਣਾ ਚਾਹੀਦਾ ਹੈ। ਕਹਿ ਕੇ ਕਿ ਤੁਸੀਂ ਇਹਦੇ ਨਾਲ ਕਰ ਲਓ ਸਮਝੌਤਾ, ਉਹਦੇ ਨਾਲ, ਉਦਾਂ ਨਹੀਂ ਹੁੰਦਾ। ਇਹ ਸਾਨੂੰ ਸਿਰਫ ਤੇ ਸਿਰਫ ਸੰਗਤ ਦੱਸ ਸਕਦੀ ਹੈ।
ਪ੍ਰਧਾਨ ਜੀ, ਇਹ ਲਗਾਤਾਰ ਪਿਛਲੇ ਕਈ ਸਾਲਾਂ ਤੁਸੀਂ ਚੋ- ਇਹ ਚੋਣਾਂ ਦਾ ਵਿਰੋਧ ਕਰਦੇ ਹੋ, ਪਰ ਸਿੱਟਾ ਕੋਈ ਸਾਹਮਣੇ ਨਹੀਂ ਆ ਰਿਹਾ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਅਸੀਂ ਹਾਰਾਂਗੇ ਨਹੀਂ, ਅਸੀਂ ਲੱਗੇ ਰਵਾਂਗੇ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਮੁੱਦਾ ਚੱਕਿਆ ਸੀਗਾ, ਜਿਸ ਅਧੀਨ ਉਹਨਾਂ ਨੇ ਆਪਣਾ ਸੀਸ ਦਿੱਤਾ, ਮਨੁੱਖਤਾ, ਹਿਊਮਨ ਰਾਈਟਸ ਦੀ ਫਰੀਡਮ, ਉਹਨਾਂ ਨੇ ਇਹ ਨਹੀਂ ਸੋਚਿਆ ਕਿ ਇਹਦੇ ਨਾਲ ਕੀ ਅੱਜ ਕੀ ਫਰਕ ਪੈਣਾ ਹੈ। ਅਸੀਂ ਸਮਝਦੇ ਹਾਂ ਜਿਹੜਾ ਸਟੈਂਡ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਲੈ ਰਹੀ ਹੈ, ਉਹਦੇ ਨਾਲ ਸੰਗਤ ਤੇ ਜਾਗਰੂਕਤਾ ਆਊਗੀ, ਉਹ ਆਪਣੇ ਜਮਹੂਰੀਅਤ ਦੇ ਹੱਕਾਂ ਵਾਸਤੇ ਜਦੋਜਹਿਦ ਕਰੂਗੀ ਔਰ ਅਸੀਂ ਆਪਣੇ ਗੁਰੂ ਘਰਾਂ ਨੂੰ ਇਹ ਮਹੰਤਾਂ ਤੋਂ ਆਜ਼ਾਦ ਕਰਾਂਗੇ।
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਵੱਲੋਂ ਵੀ ਆਪਣਾ ਚੋਣ ਉਮੀਦਵਾਰ ਜਿਹੜਾ ਕਿ ਇਹ ਚੋਣ ਵਿੱਚ ਖਿਲਾਰਿਆ ਗਿਆ। ਤੁਸੀਂ ਵੀ ਖਿਲਾਰ ਸਕਦੇ ਸੀ, ਪਰ ਤੁਸੀਂ ਵਿਰੋਧ ਕਰ ਰਹੇ ਹੋ। ਪਰ ਜਿਵੇਂ ਪਿਛਲੇ ਸਾਲਾਂ ਦੀ ਗੱਲ ਕੀਤੀ, ਪਿਛਲੇ ਸਾਲਾਂ ਦਾ ਵਿਰੋਧ ਤਾਂ ਹੋ ਰਿਹਾ ਤੇ ਪਰ ਕੋਈ ਸਿੱਟਾ ਨਹੀਂ ਸਾਹਮਣੇ ਆਇਆ।
ਅਸੀਂ ਸਮਝਦੇ ਹਾਂ ਇਹ ਸਾਰੇ ਹਾਊਸ ਨੂੰ ਰਿਜ਼ਾਈਨ ਦੇਣਾ ਚਾਹੀਦਾ ਹੈ ਔਰ ਸਰਕਾਰ ਨੂੰ ਮਜ਼ਬੂਤ ਮਜਬੂਰ ਕਰਨਾ ਚਾਹੀਦਾ ਹੈ ਕਿ ਇਹ ਚੋਣ ਕਰਾਉਣ। ਇਹ ਸਿੱਧੀ ਤੇ ਸਪਸ਼ਟ ਜਿਹੜਾ ਭਾਰਤ ਦੇ ਸਰਕਾਰ ਦੀ ਇੰਟਰਫੇਰੈਂਸ ਇਨ ਰਿਲੀਜੀਅਸ ਅਫੇਅਰਸ ਹੈ, ਇਹ ਸੈਕੂਲਰਿਜ਼ਮ ਭੰਗ ਕਰ ਰਿਹਾ ਔਰ ਇਹਨੂੰ ਆਪਾਂ ਨੂੰ ਵਰਲਡ ਵਾਈਡ ਐਕਸਪੋਜ਼ ਕਰਨਾ ਚਾਹੀਦਾ ਹੈ। ਔਰ ਇਹੋ ਜਿਹਾ ਜੇ ਸਟੈਂਡ ਅੱਜ ਇਹ ਹਾਊਸ ਲਵੇ ਤਾਂ ਇਹ ਗੱਲ ਉੱਭਰੂਗੀ ਕਿ ਭਾਰਤ ਸਿੱਖਾਂ ਨਾਲ ਅਨਿਆਏ ਕਰ ਰਿਹਾ ਹੈ। ਇੱਕ ਪਾਸੇ ਸਾਡੇ ਗੁਰੂ ਤੇਗ ਬਹਾਦਰ ਨੂੰ ਸ਼ਹੀਦ ਕਹਿ ਕੇ ਉਹਨਾਂ ਦੀ ਵਡਿਆਈ ਕਰ ਰਿਹਾ ਹੈ, ਦੂਜੇ ਪਾਸੇ ਜਿਵੇਂ ਮਹੰਤਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਰਬਾਰ ਸਾਹਿਬ ਦੇ ਦਰਵਾਜ਼ੇ ਬੰਦ ਕਰਕੇ ਕੱਢਦਾ ਸੀ, ਉਦਾਂ ਸਿੱਖ ਸੰਗਤ ਨੂੰ ਇਸ ਗੁਰੂ ਘਰ ਚੋਂ ਵਾਂਝਾ ਕਰ ਰਿਹਾ।
ਵਿਰੋਧ ਕਿੰਨਾ ਚਿਰ ਰਹੇਗਾ? ਅੱਜ ਕਿੰਨਾ ਚਿਰ ਬੈਠੇ?
ਲੱਗੇ ਰਹਾਂਗੇ ਜੀ।
ਠੀਕ ਹੈ।
ਹਾਂ, ਹਰੇਕ ਮੈਂਬਰ ਨੂੰ ਆਪਾਂ ਸੁਨੇਹਾ ਦੇਣਾ ਹੈ, ਪਿਆਰ ਭਰੀ ਸ਼ਬਦਾਵਲੀ ਉਹਨਾਂ ਨੂੰ ਦੱਸਾਂਗੇ।
Dhami ਸਾਹਿਬ ਵੀ ਹੁਣੇ ਨਿਕਲੇ ਨੇ ਤੁਹਾਡੇ ਸਾਹਮਣੇ, ਦੇਖ ਰਹੇ, ਹੁਣੇ ਨਿਕਲ ਕੇ ਗਏ ਨੇ।
ਉਹਨਾਂ ਦਾ ਕਹਿਣਾ ਕਿ ਹਰ ਵਾਰ ਕਰਦੇ ਨੇ, ਕਰਦੇ ਰਹਿਣ ਤੋਂ ਕੋਈ ਦਿੱਕਤ ਨਹੀਂ, ਵੀ ਉਹਨਾਂ ਉਹਨਾਂ ਦਾ ਹੱਕ ਹੈ।
Dhami ਸਾਹਿਬ ਹੁਣੇ
ਮੈਂ ਕੀ ਕਹਿ ਸਕਦਾ ਉਹਨਾਂ ਬਾਰੇ ਜੀ, ਅਸੀਂ ਤਾਂ ਕਰ ਰਹੇ ਹਾਂ, ਸਾਡੀ ਤਾਂ ਸਟੇਟਮੈਂਟ ਆ ਖੜੇ ਹੋਏ ਦੇ ਆ, ਅਸੀਂ ਵੀ ਇੱਥੇ ਖੜੇ ਹੋਏ ਆ, ਉਹ ਨਾਂਗੇ ਹੈਗੇ ਆ, ਉਹ ਇਸ ਸੋਚ ਤੋਂ ਵਾਂਝੇ ਆ, ਅਸੀਂ ਸੋਚ ਨਾਲ ਖੜੇ ਆ।
ਦੇਸ਼ਾਂ ਵਿਦੇਸ਼ਾਂ ਸੰਗਤ ਪਹੁੰਚਦੀ ਹੈ, ਇਸ ਤਰ੍ਹਾਂ ਵਿਰੋਧ ਹੋ ਰਿਹਾ, ਅੰਦਰ ਚੋਣਾਂ ਹੋ ਰਹੀਆਂ ਨੇ, ਕੀ ਇਵੇਂ ਦਾ ਉਹਨਾਂ ਦੇ ਮਨ ਤੇ ਅਸਰ ਹੋਇਆ, ਕੀ ਵੇਖਦੇ?
ਅਸੀਂ ਸਮਝਦੇ ਹਾਂ ਕਿ ਸੰਗਤ ਹੀ ਇੱਥੇ ਤਬਦੀਲੀ ਲਿਆ ਸਕਦੀ ਹੈ। ਸੰਗਤ ਜਦ ਸਮਝੂਗੀ ਕਿਵੇਂ ਉਹਨਾਂ ਨਾਲ ਧੋਖਾ ਹੋ ਰਿਹਾ ਹੈ, ਕਿਵੇਂ ਸਿੰਘ ਸਭਾ ਦੀਆਂ ਕੁਰਬਾਨੀਆਂ ਰੋਲੀਆਂ ਜਾ ਰਹੀਆਂ, ਉਦਾਂ ਉਹਨਾਂ ਨੂੰ ਸਮਝ ਆ ਕੇ ਇਹਦਾ ਪ੍ਰੈਸ਼ਰ ਬਣੂਗਾ ਤਾਂ ਇਹ ਅੱਗੇ ਗੱਲ ਚੱਲੂ।